ਮਾਝੇ ਵਾਲੇ ਅੰਬਰਸਰੀਆਂ ਦਾ ਬੰਬ ਚੈਨਲ ਦੇਖਣ ਵਾਲੇ ਆਪਣੇ ਸਾਰੇ ਹੀ ਯੂਟਿਊਬ ਵਾਲੇ ਪਰਿਵਾਰ ਨੂੰ ਨਮਸਕਾਰ ਜੀ, ਰਾਮ ਰਾਮ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਰਲੀਆਂ ਮਿਲੀਆਂ ਬੋਲੀਆਂ ਸੁਣਾਉਣ ਲੱਗੇ ਆਂ ਜੀ। ਇਹ ਬੋਲੀਆਂ ਸੁਣਨੀਆਂ, ਨਾਲੇ ਤੁਸੀਂ ਸਾਵਣ ਦੇ ਮਹੀਨੇ 'ਚ ਪਾਉਣੀਆਂ, ਖੂਬ ਸਾਰਾ ਗਿੱਧਾ ਪਾਉਣਾ, ਖੂਬ ਸਾਰਾ ਇੰਜੋਏ ਕਰਨਾ, ਹੱਸਣਾ ਖੇਡਣਾ। ਇਹ ਹੱਸਣ ਖੇਡਣ ਦਾ ਤੇ ਤੀਆਂ ਦੇ ਤਿਉਹਾਰ ਦਾ ਮਹੀਨਾ ਆ ਰਿਹਾ ਜੀ। ਤੀਆਂ ਦਾ ਤੇ ਧੀਆਂ ਦਾ ਇੱਕ ਹੀ ਗੱਲ ਆ ਜੀ, ਤੀਆਂ ਧੀਆਂ ਦਾ ਹੀ ਤਿਉਹਾਰ ਆ। ਤੇ ਇਹ ਤੀਆਂ ਦਾ ਮਹੀਨਾ ਆ ਰਿਹਾ ਜੇ, ਸਾਵਣ ਦਾ ਮਹੀਨਾ ਤੇ ਧੀਆਂ ਦਾ ਮਹੀਨਾ ਆ ਰਿਹਾ ਜੇ। ਧੀਆਂ ਨੇ ਖੂਬ ਸਾਰਾ, ਭੈਣਾਂ ਨੇ ਖੂਬ ਸਾਰਾ ਹੱਸਣਾ ਖੇਡਣਾ, ਬੋਲੀਆਂ ਪਾਉਣੀਆਂ, ਨੱਚਣਾ ਤੇ ਖੂਬ ਸਾਰਾ ਇੰਜੋਏ ਕਰਨਾ ਜੀ। ਸੁਣੋ ਹੁਣ ਇਹ ਬੋਲੀਆਂ। ਸੱਸ ਸਹੁਰੇ ਨੇ ਅੱਡ ਕਰ ਦਿੱਤਾ, ਸੱਸ ਸਹੁਰੇ ਨੇ ਅੱਡ ਕਰ ਦਿੱਤਾ, ਦੇ ਕੇ ਸੇਰ ਕੁ ਆਟਾ ਵੇ ਨਿੱਤ ਕੌਣ ਲੜੇ, ਕੌਣ ਪਟਾਵੇ ਝਾਟਾ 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 ਵੇ ਨਿੱਤ ਕੌਣ ਲੜੇ। ਚੀਰਾਂ ਦੀ ਕੁੜੀ ਦੇ ਨਾਲ ਤੇਰੀ ਵੇ ਦੋਸਤੀ, ਚੀਰਾਂ ਦੀ ਕੁੜੀ ਦੇ ਨਾਲ ਤੇਰੀ ਵੇ ਦੋਸਤੀ, ਆਉਂਦਾ ਜਾਂਦਾ ਚੱਬ ਦਾਣੇ, ਤੇਰੇ ਦਿਲ ਦੀਆਂ ਮਾਹੀਆ ਤੂੰ ਜਾਣੇ, ਤੇਰੇ ਦਿਲ ਦੀਆਂ ਮਾਹੀਆ ਤੂੰ ਜਾਣੇ, ਤੇਰੇ ਦਿਲ ਦੀਆਂ ਮਾਹੀਆ ਤੂੰ ਜਾਣੇ, ਤੇਰੇ ਦਿਲ ਦੀਆਂ ਮਾਹੀਆ ਤੂੰ ਜਾਣੇ। ਲਾਲ ਚੁੰਨੀ ਦੇ ਉੱਤੇ ਦਹੀਂ ਦੀਆਂ ਫੁੱਟੀਆਂ, ਲਾਲ ਚੁੰਨੀ ਦੇ ਉੱਤੇ ਦਹੀਂ ਦੀਆਂ ਫੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ। ਲਾਲ ਨੀ ਚੁੰਨੀ ਦੇ ਉੱਤੇ ਤਿੱਲੇ ਦੀਆਂ ਤਾਰੀਆਂ, ਲਾਲ ਨੀ ਚੁੰਨੀ ਦੇ ਉੱਤੇ ਤਿੱਲੇ ਦੀਆਂ ਤਾਰੀਆਂ, ਨਿੱਜ ਨੂੰ ਵੇ ਆਈ ਬੁੱਲ੍ਹੇ ਲੁੱਟਣ ਕੁਆਰੀਆਂ, ਕਾਹਨੂੰ ਮੈਂ ਵੇ ਆਈ ਬੁੱਲ੍ਹੇ ਲੁੱਟਣ ਕੁਆਰੀਆਂ, ਨਿੱਜ ਨੂੰ ਵੇ ਆਈ ਬੁੱਲ੍ਹੇ ਲੁੱਟਣ ਕੁਆਰੀਆਂ, ਨਿੱਜ ਨੂੰ ਵੇ ਆਈ ਬੁੱਲ੍ਹੇ ਲੁੱਟਣ ਕੁਆਰੀਆਂ।
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਉਨੀ ਆਂ, ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਉਨੀ ਆਂ। ਪਹਿਲੀ ਪਿੰਨੀ ਮੇਰੇ ਢੋਲ ਦੀ ਨੀ, ਮੇਰੀ ਜਿੰਦ ਮਾਹੀਏ ਵਿੱਚ ਬੋਲਦੀ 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 ਨੀ। ਚਿੱਟਿਆਂ ਚੌਲਾਂ ਦਾ ਪਾਣੀ ਬੂਹੇ ਅੱਗੇ ਡੋਲ੍ਹਿਆ, ਚਿੱਟਿਆਂ ਚੌਲਾਂ ਦਾ ਪਾਣੀ ਬੂਹੇ ਅੱਗੇ ਡੋਲ੍ਹਿਆ। ਜਿੱਦਣ ਦੀ ਮੈਂ ਆਈ ਮਾਹੀ ਹੱਸ ਕੇ ਨਾ ਬੋਲਿਆ, ਜਿੱਦਣ ਦੀ ਮੈਂ ਆਈ ਮਾਹੀ ਹੱਸ ਕੇ ਨਾ ਬੋਲਿਆ, ਜਿੱਦਣ ਦੀ ਮੈਂ ਆਈ ਮਾਹੀ ਹੱਸ ਕੇ ਨਾ ਬੋਲਿਆ, ਜਿੱਦਣ।